ਪਿੰਡ ਬਾਦਲ ਦੇ ਵਿੱਚ ਮੌਜੂਦ ਆ, ਜਿੱਥੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਹੈ ਜਿਹੜੀ ਮਨਾਈ ਜਾ ਰਹੀ ਹੈ। ਤਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਅਤੇ ਸੇ ਧਾਰਮਿਕ ਸੰਸਥਾਵਾਂ ਦੇ ਆਗੂ ਜਿਹੜੇ ਕਿ ਇੱਥੇ ਪਹੁੰਚੇ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ। ਤਾਂ ਮੇਰੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰਬਜੀਤ ਜੀ, ਇੱਕ ਸਾਲ ਹੋ ਗਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਰੂਹਾਨੀ ਦੁਨੀਆ ਤੋਂ ਗਏ ਨੂੰ, ਤੇ ਕਿਵੇਂ ਹੁਣ ਪਹਿਲੀ ਬਰਸੀ ਮਨਾਈ ਗਈ ਹੈ, ਕਿਵੇਂ ਯਾਦ ਕਰ ਰਹੇ ਹੋ?
ਦੇਖੋ, ਅੱਜ ਫਕਰੇ ਕੌਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਪਹਿਲੀ ਬਰਸੀ ਬਾਦਲ ਪਿੰਡ ਵਿਖੇ ਮਨਾਈ ਗਈ ਹੈ ਸ਼ਰਧਾ ਤੇ ਸਤਿਕਾਰ ਦੇ ਨਾਲ। ਸਾਰੇ ਪੰਜਾਬ ਚੋਂ, ਹਰਿਆਣੇ ਚੋਂ, ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਜਿਹੜੇ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਪ੍ਰਸ਼ੰਸਕ, ਉਹਨਾਂ ਦੇ ਕਰੀਬੀ ਨਾਲ ਜਿਨ੍ਹਾਂ ਨੇ ਕੰਮ ਕੀਤਾ, ਉਹਦੇ ਨਾਲ ਜ਼ਿੰਦਗੀ ਸੰਘਰਸ਼ ਲੜਿਆ, ਜਾਂ ਨਵੇਂ ਨੌਜਵਾਨ ਜਿਹੜੇ ਉਹਨਾਂ ਨੂੰ ਪ੍ਰੇਰਣਾ ਸਰੋਤ ਮੰਨਦੇ ਨੇ, ਸਾਰੇ ਇਸ ਬਰਸੀ ਦੇ ਵਿੱਚ ਪਹੁੰਚੇ ਨੇ। ਸੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਜੀਵਨ ਪੂਰਾ ਜਿਹੜਾ ਉਹਨਾਂ ਦਾ ਜੀਵਨ ਹੈ, ਇੱਕ ਮੈਂ ਸਮਝਦਾ ਕਿ ਸੰਸਥਾ ਦੀ ਤਰ੍ਹਾਂ, ਜਿਵੇਂ ਇੱਕ ਸੰਸਥਾ ਤੋਂ ਆਪਾਂ ਸਾਰਾ ਬਹੁਤ ਕੁਝ ਸਿੱਖ ਸਕਦੇ ਹਾਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਜੀਵਨ ਤੋਂ ਬਹੁਤ ਸੇਧ ਲਈ ਜਾ ਸਕਦੀ ਹੈ, ਉਹ ਚਾਹੇ ਕਿਸੇ ਖੇਤਰ ਨਾਲ ਵੀ ਸੰਬੰਧਿਤ ਹੋਵੇ। ਪਹਿਲੀ ਗੱਲ ਕਿ ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ, ਉਹਦੇ ਬਾਵਜੂਦ ਉਹਨਾਂ ਦਾ ਜਿਹੜਾ ਸੁਭਾਅ ਸੀ, ਹਲੀਮੀ ਸੀ, ਕੰਮ ਕਰਨ ਦਾ ਤਰੀਕਾ ਸੀ, ਗਰਾਊਂਡ ਦੇ ਨਾਲ ਜੁੜਿਆ ਰਹਿਣਾ, ਤੇ ਉਹ ਬੜੀ ਬਾਕਮਾਲ ਸੀ। ਇੱਕ ਉਹਨਾਂ ਦੀ ਜਿਹੜੀ ਕਾਬਲੀਅਤ ਤੇ ਦੂਰਅੰਦੇਸ਼ੀ ਸੋਚ ਜਿਹੜੀ ਆ, ਮੈਂ ਸਮਝਦਾ ਕਿ ਉਦੋਂ ਤੋਂ ਬੜਾ ਸਿੱਖਣ ਦੀ ਲੋੜ ਆ ਨਵੀਂ ਪੀੜ੍ਹੀ ਨੂੰ। ਸੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਜੀਵਨ ਤੇ ਮੈਂ ਸਮਝਦਾ ਕਿ ਜੇ ਆਪਾਂ ਝਾਤ ਮਾਰੀਏ ਤਾਂ ਸਾਰਾ ਜੀਵਨ ਉਹਨਾਂ ਨੇ ਪੰਥ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਦੀ ਲੜਾਈ ਲਈ ਲਾ ਦਿੱਤਾ। ਸੋਲਾਂ ਸਾਲ ਤੋਂ ਵੱਧ ਉਹਨਾਂ ਨੇ ਸਮਾਂ ਜੇਲ੍ਹ ਵਿੱਚ ਕੱਟਿਆ। ਸੋ ਕਿੰਨੇ ਜਿਹੜੇ ਕਿੱਸੇ ਨੇ ਜੇ ਸੁਣਾਉਣ ਲੱਗੀ ਆਪਾਂ, ਮੈਂ ਸਮਝਦਾ ਕਿ ਸਮਾਂ ਖਤਮ ਨਹੀਂ ਹੋ ਸਕਦਾ, ਇੰਨੇ ਕਿੱਸੇ ਨੇ ਉਹਨਾਂ ਦੇ ਨਾਲ ਜੀਵਨ ਦੇ ਨਾਲ ਜੁੜੇ ਹੋਏ। ਸੋ ਉਹਨਾਂ ਨੂੰ ਅੱਜ ਪਹਿਲੀ ਬਰਸੀ ਤੇ ਸ਼ਰਧਾਂਜਲੀ ਦੇਣ ਲਈ ਸਾਰੇ ਪਹੁੰਚੇ ਆ ਤੇ ਗੁਰੂ ਸਾਹਿਬ ਅੱਗੇ ਕਿਰਪਾ ਕਰਦੇ ਆ ਕਿ ਉਹਨਾਂ ਦਾ ਜਿਹੜਾ ਜੀਵਨ ਹੈ, ਜਿਵੇਂ ਉਹਨਾਂ ਦਾ ਸੰਘਰਸ਼ਮਈ ਜੀਵਨ ਹੈ, ਉਹਨਾਂ ਦਾ ਸੁਭਾਅ, ਉਹਨਾਂ ਦੇ ਕੰਮ ਕਰਨ ਦੀ ਕਾਰਜਸ਼ੈਲੀ, ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ, ਪੰਜਾਬ ਦੇ ਪੰਜਾਬ ਦੇ ਗਰੀਬਾਂ ਪ੍ਰਤੀ ਜਿਹੜਾ ਕੰਮ ਕਰਨ ਦਾ ਤਰੀਕਾ, ਉਹਦੇ ਤੋਂ ਅਸੀਂ ਸੇਧ ਲੈ ਕੇ ਅਸੀਂ ਵੀ ਥੋੜ੍ਹੇ ਬਹੁਤੇ ਉਹ ਜਿਹਾ ਬਣਨ ਦੀ ਕੋਸ਼ਿਸ਼ ਕਰ ਸਕੀਏ।
ਸਰਬਜੀਤ, ਤੁਹਾਨੂੰ ਕਿੰਨਾ ਸਮਾਂ ਮਿਲਿਆ ਉਹਨਾਂ ਦੇ ਨਾਲ ਕ- ਕੰਮ ਕਰਨ ਦਾ ਜਾਂ ਸਮਾਂ ਬਿਤਾਉਣ ਦਾ?
ਦੇਖੋ, ਜੇ ਉਹਨਾਂ ਦੇ ਨਾਲ ਕੰਮ ਕਰਨ ਦੀ ਗੱਲ ਕਰੀਏ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜਦੋਂ ਵੀ ਮੁੱਖ ਮੰਤਰੀ ਬਣਦੇ ਸੀ ਤਾਂ ਉਹ ਸੰਗਤ ਦਰਸ਼ਨ ਲਾਉਂਦੇ ਸੀ। ਜਿੱਥੇ ਅਸੀਂ ਯੂਥ ਦੇ ਤੌਰ ਤੇ ਕੰਮ ਕਰਦੇ ਸੀ, ਸਟੂਡੈਂਟ ਵਿੰਗ 'ਚ ਕੰਮ ਕਰਦੇ ਸੀ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਸੀ। ਉਹਦੇ ਨਾਲ ਮੈਂ ਸਮਝਦਾ ਕਿ ਮੈਂ ਬਤੌਰ ਸਰਪੰਚ ਵੀ ਰਿਹਾ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅਠਾਰਾਂ ਤੱਕ। ਤੇ ਜੇ ਤੁਸੀਂ ਗੱਲ ਛੇੜੀ ਆ ਤਾਂ ਜਦੋਂ ਸੰਗਤ ਦਰਸ਼ਨ ਕਰਨ ਜਾਂਦੇ ਸੀ ਤਾਂ ਪੂਰੇ ਪੰਜਾਬ ਦੇ ਕੋਈ ਇਹੋ ਜਿਹਾ ਪਿੰਡ ਨਹੀਂ ਉਹਨਾਂ ਜਿਹਦੇ ਨਾਲ ਜਿਹਦੇ ਨਾਲ ਸਰਪੰਚ ਦੇ ਨਾਲ ਉਹਨਾਂ ਦਾ ਰਾਬਤਾ ਨਾ ਹੋਇਆ ਹੋਵੇ। ਇਹ ਪਹਿਲਾ ਮੁੱਖ ਮੰਤਰੀ ਸੀ ਪੂਰੇ ਹਿੰਦੁਸਤਾਨ ਦਾ ਜਿਹੜਾ ਪਿੰਡ ਦੇ ਸਰਪੰਚ ਨਾਲ ਗੱਲ ਕਰਕੇ ਪੂਰੀ ਵਾਰਤਾਲਾਪ ਕਰਕੇ ਗ੍ਰਾਂਟ ਦਿੰਦਾ ਸੀ। ਇੱਕ ਲੈਟਰ ਉਹਨਾਂ ਕੋਲ ਹੁੰਦਾ ਸੀ ਕਿ ਪਿੰਡ ਦੇ ਕੰਮਾਂ ਦੇ ਲਈ ਪਹਿਲਾਂ ਜਿਹੜਾ ਪਰਫਾਰਮ ਬਣ ਜਾਂਦਾ ਸੀ, ਇੱਕ ਸਰਪੰਚ ਕੋਲ ਹੁੰਦਾ ਸੀ, ਇੱਕ ਅਫਸਰ ਸਾਹਿਬਾਨਾਂ ਕੋਲ ਹੁੰਦਾ ਸੀ। ਕੱਲੀ ਕੱਲੀ ਗੱਲ ਬੜੀ ਤਰੀਕੇ ਨਾਲ ਪੁੱਛਦੇ ਸੀ, ਦੱਸਦੇ ਸੀ। ਸੋ ਮੈਨੂੰ ਵੀ ਬਤੌਰ ਸਰਪੰਚ ਦੇ ਤੌਰ ਤੇ ਦੋ ਵਾਰ ਸੰਗਤ ਦਰਸ਼ਨ ਜਾਣ ਦਾ ਮੌਕਾ ਮਿਲਿਆ ਤਾਂ ਬੜੀ ਤਰੀਕੇ ਨਾਲ ਕਿ ਕਾਕਾ ਤੁਸੀਂ ਸਕੂਲ ਲਈ ਮੰਗ ਲਓ ਜਾਂ ਗਲੀਆਂ ਨਾਲੀਆਂ ਛੱਡੋ ਜਾਂ ਹੋਰ ਵੀ, ਮੈਂ ਸਮਝਦਾ ਕਿ ਜਿੰਨੇ ਪੈਸੇ ਮੰਗਣੇ ਨੇ ਵੱਧ। ਕਈ ਵਾਰੀ ਇਹੋ ਜਿਹਾ ਕੰਮ ਹੁੰਦਾ ਸੀ ਕਿ ਮੰਗਣੇ ਥੋੜ੍ਹੇ, ਦੇਣੇ ਬਹੁਤੇ, ਕਾਕਾ ਇੰਨੇ ਨਾਲ ਕੰਮ ਚੱਲਣਾ ਨਹੀਂ, ਇੰਨੇ ਦਿੰਦੇ ਆ ਤੁਹਾਨੂੰ, ਇੰਨੇ ਨਾਲ ਕੀ ਬਣਨਾ। ਸੋ ਉਹਨਾਂ ਨਾਲ ਜਿਹੜਾ ਉਹ ਵਾਰਤਾਲਾਪ ਦਾ ਇੱਕ ਤਰੀਕਾ ਸੀ, ਇੱਕ ਮੁੱਖ ਮੰਤਰੀ ਦਾ ਇੱਕ ਪਿੰਡ ਦੇ ਸਰਪੰਚ ਦੇ ਨਾਲ ਸਿੱਧੀ ਗੱਲ ਕਰਕੇ ਗ੍ਰਾਂਟ ਦੇਣੀ, ਇਹ ਕੋਈ ਕਹਿਣਾ ਬਹੁਤ ਛੋਟੀ ਗੱਲ ਲੱਗਦੀ ਆ, ਪਰ ਤੁਸੀਂ ਦੇਖਿਆ ਨਹੀਂ ਹੋਊਗਾ ਕਦੇ।
ਉਹਨਾਂ ਦੇ ਇਸ ਗੱਲ ਤੋਂ ਡਰਾਮਾ ਕਰਕੇ ਇਹਦੇ ਅਰਵਿੰਦ ਕੇਜਰੀਵਾਲ ਨੇ ਦਿੱਲੀ ਵੀ ਸ਼ੁਰੂ ਕੀਤਾ ਸੀ ਸੰਗਤ ਦਰਸ਼ਨ, ਤੇ ਪਹਿਲੇ ਦੋ ਘੰਟੇ ਵਿੱਚ ਹੀ ਕੋਠੇ ਜਾ ਚੜਿਆ ਸੀ, ਕਹਿੰਦਾ ਮੇਰੇ ਵੱਸੋਂ ਬਾਹਰ ਆ, ਮੁੜ ਕੇ ਕਦੇ ਸੰਗਤ ਦਰਸ਼ਨ ਨਹੀਂ ਕੀਤਾ ਉਹਨੇ, ਉਹਨੇ ਕੋਈ ਇਦਾਂ ਦਾ ਨਾਮ ਰੱਖਿਆ ਸੀ ਹੋਰ। ਸੋ ਕਹਿਣ ਦਾ ਮਤਲਬ ਇਹ ਹੈ ਕਿ ਬੜਾ ਤਰੀਕਾ ਹੁੰਦਾ ਸੀ, ਬੜੇ ਤਰੀਕੇ ਦੇ ਨਾਲ, ਜਿਵੇਂ ਅੱਜ ਆਗੂ ਸਾਹਿਬਾਨਾਂ ਨੇ ਬੋਲਿਆ ਵੀ ਹੈ ਕਿ ਜੇ ਉਹਨਾਂ ਨੇ ਸੰਗਤ ਦਰਸ਼ਨ ਜਾਂ ਕਿਸੇ ਸਮਾਗਮ ਦੇ ਵਿੱਚ ਜਾਣਾ, ਸਮੇਂ ਦੀ ਜਿਹੜੀ ਸਭ ਤੋਂ ਬੜੀ ਹੁੰਦੀ ਸੇਧ ਮਿਲਦੀ ਹੈ ਕਿ ਸਮੇਂ ਦੇ ਬਹੁਤ ਪਾਬੰਦ ਸੀ, ਬਿਨਾਂ ਘੜੀ ਤੋਂ ਸਮੇਂ ਸਿਰ ਜਾਂਦੇ ਸੀ। ਜਦੋਂ ਸੰਗਤ ਦਰਸ਼ਨ ਵੀ ਉਹ ਸਾਡੇ ਫਤਿਹਗੜ੍ਹ ਸਾਹਿਬ ਵੀ ਜਦੋਂ ਮੇਰੇ ਯਾਦ ਆ ਕਿੱਸਾ, ਜਦੋਂ ਆਏ ਤਾਂ ਪਹਿਲੀ ਪੰਚਾਇਤ ਦਾ ਟਾਈਮ ਅੱਠ ਵਜੇ ਸੀ, ਪਰ ਸਾਢੇ ਸੱਤ ਵਜੇ ਜਿਹੜਾ ਉਹਨਾਂ ਦਾ ਚੌਪਰਾ ਜਿਹੜਾ ਉਹ ਲੈਂਡ ਕਰ ਗਿਆ ਸੀ ਉੱਥੇ। ਸੋ ਜਦੋਂ ਭਾਜੜਾਂ ਪੈ ਗਈਆਂ ਸਾਰੇ ਪ੍ਰਸ਼ਾਸਨ ਨੂੰ ਕਿ ਸੀਐਮ ਸਾਹਿਬ ਤਾਂ ਪਹੁੰਚ ਵੀ ਚੁੱਕਿਆ, ਸਿਰਫ ਪੰਜ ਪੰਚਾਇਤਾਂ ਆਈਆਂ ਸੀ। ਮੇਰੇ ਅੱਜ ਵੀ ਯਾਦ ਆ, ਬੰਦਾ ਸਿੰਘ ਬਹਾਦਰ ਦਾ ਆਡੀਟੋਰੀਅਮ ਹਾਲ ਸੀ, ਸਿਰਫ ਪੰਜ ਪੰਚਾਇਤਾਂ, ਵੀਹ ਪੰਜਾਹ ਜਣੇ ਹਲੇ ਆਏ ਸੀ ਤੇ ਸੀਐਮ ਸਾਹਿਬ ਨੇ ਆ ਕੇ ਆਪਣਾ ਸੰਗਤ ਦਾ ਸ਼ੁਰੂ ਕਰਤਿਆ ਸੀ। ਸੋ ਕਹਿਣ ਦਾ ਮਤਲਬ ਇਹ ਇੱਕ ਬੜਾ ਤਰੀਕਾ ਹੁੰਦਾ, ਨਹੀਂ ਅਗਲਾ ਕਹਿੰਦਾ ਮੈਂ ਮੁੱਖ ਮੰਤਰੀ ਆਪਣਾ ਹਾਲ ਭਰਿਆ ਹੋਵੇ, ਉਹ ਕਹਿੰਦੇ ਨਹੀਂ ਕਾਕਾ ਜਿਹੜੇ ਆ ਗਏ ਲਿਆਓ ਆਪਾਂ ਕੰਮ ਸ਼ੁਰੂ ਕਰੀਏ। ਸੋ ਕਹਿਣ ਦਾ ਮਤਲਬ ਕਿ ਬਹੁਤ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਦੀ, ਉਹਨਾਂ ਦੀ ਕਾਬਲੀਅਤ, ਉਹਨਾਂ ਦੀ ਹਲੀਮੀ। ਅੱਜ ਆਗੂ ਸਾਹਿਬਾਨਾਂ ਨੇ ਸਟੇਜ ਤੇ ਬੋਲਿਆ ਕਿ ਅੱਜ ਜਿਵੇਂ ਵਿਧਾਨ ਸਭਾ ਦੇ ਤੂੰ ਤੜਕ ਮੁੱਖ ਮੰਤਰੀ ਹੰਕਾਰਾਂ ਨਾਲ ਭਰੇ ਹੋਏ ਕਿਵੇਂ ਵਰਤਾਵਾ ਕਰਦੇ ਨੇ, ਜੇ ਉਹ ਚੁਣੇ ਹੋਏ ਲੋਕਾਂ ਦੇ ਐਮ ਐਲ ਏ ਨਾਲ, ਵਿਰੋਧੀ ਧਿਰ ਦੇ ਆਗੂਆਂ ਨਾਲ ਇਹੋ ਜਿਹਾ ਵਰਤਾਰਾ ਕਰਦੇ ਨੇ, ਤਾਂ ਮੈਂ ਸਮਝਦਾ ਕਿ ਆਮ ਲੋਕਾਂ ਨਾਲ ਕੀ ਵਰਤਾਰਾ ਕਰਨਗੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜੀਵਨ ਤੋਂ ਬਹੁਤ ਕੁਝ ਸਿੱਖਣ ਨੂੰ।
ਸਰਬਜੀਤ ਜੀ, ਚੋਣਾਂ ਨੇੜੇ ਨੇ, ਯੂਥ ਦੇ ਪ੍ਰਧਾਨ ਹੋ ਤੁਸੀਂ, ਯੂਥ ਦਾ ਕੀ ਰੋਲ ਰਹਿ ਗਿਆ? ਕਿਉਂਕਿ ਯੂਥ ਦਾ ਕਿਉਂਕਿ ਅਹਿਮ ਰੋਲ ਹੁੰਦਾ ਹੈ, ਇਸ ਵਾਰੀ ਯੂਥ ਦਾ ਕਿਵੇਂ ਰੁਝਾਨ ਹੈ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ?
ਯੂਥ ਦਾ ਦੇਖੋ, ਯੂਥ ਦਾ ਬਹੁਤ ਵੱਡਾ ਰੋਲ ਰਹਿਣ ਵਾਲਾ ਇਹ ਚੋਣਾਂ ਦੇ ਵਿੱਚ। ਮੈਂ ਸਮਝਦਾ ਕਿ ਬਤੌਰ ਜਿੱਥੇ ਪੂਰੀ ਪਾਰਟੀ ਤਿਆਰ ਆ, ਪਾਰਟੀ ਦਾ ਯੂਥ ਵਿੰਗ ਵੀ ਇਹ ਚੋਣਾਂ ਲਈ ਤਿਆਰ ਆ, ਕਿਉਂਕਿ ਇਹ ਚੋਣਾਂ ਪੰਜਾਬ ਦੇ ਆਉਣ ਵਾਲੇ ਭਵਿੱਖ ਤੇ ਨਸਲ ਤੇ ਫਸਲ ਦੀ ਲੜਾਈ ਦੀ ਆ। ਇਹ ਚੋਣਾਂ ਦੇ ਵਿੱਚ ਬਹੁਤ ਵੱਡੀ ਭੂਮਿਕਾ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਨਿਭਾਊਗਾ। ਪੂਰੇ ਅਸੀਂ ਨਿਯੁਕਤੀਆਂ ਕਰ ਦਿੱਤੀਆਂ ਨੇ, ਡਿਊਟੀਆਂ ਲਾ ਦਿੱਤੀਆਂ ਨੇ। ਸੋ ਮੈਂ ਕਹਿ ਮੈਂ ਸਮਝਦਾ ਕਿ ਬਹੁਤ ਵੱਡੇ ਲੈਵਲ ਤੇ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਪੰਜਾਬੀ ਦਾ ਝੰਡਾ ਚੱਕ ਕੇ ਯੂਥ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਨੂੰ ਦੇ ਦੇ ਜਿਹੜੇ ਵੀ ਉਮੀਦਵਾਰ ਹੋਣਗੇ ਉਹਨਾਂ ਦੇ ਹੱਕ ਵਿੱਚ ਪ੍ਰਚਾਰ ਵੀ ਕਰੂਗਾ ਅਤੇ ਪੰਜਾਬ ਦੇ ਲੋਕਾਂ ਨੂੰ ਹੁਣ ਤੇ ਪਹਿਲਾਂ ਦੇ ਫਰਕ ਬਾਰੇ ਵੀ ਦੱਸੇਗਾ ਅਤੇ ਕੀ ਦਿੱਲੀ ਏਜੰਡਾ ਨੁਕਸਾਨ ਕਰ ਰਿਹਾ ਤੇ ਕੀ ਪੰਜਾਬੀਆਂ ਦੀ ਪਾਰਟੀ ਫਾਇਦਾ ਕਰ ਸਕਦੀ ਹੈ, ਉਹਦੇ ਬਾਰੇ ਪੂਰਾ ਆਪਣਾ ਜ਼ੋਰ ਲਾ ਕੇ ਪ੍ਰਚਾਰ ਤੇ ਪ੍ਰਸਾਰ ਕਰੂਗਾ।
ਬੀਜੇਪੀ ਨਾਲ ਅਲਾਇੰਸ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਕੀ ਲੱਗਦਾ ਯੂਥ ਦੀ ਕੀ ਡਿਮਾਂਡ ਹੈ? ਕੀ ਲੱਗਦਾ ਯੂਥ ਵੀ ਚਾਹੁੰਦੀ ਹੈ ਕਿ ਦੁਬਾਰਾ ਬੀਜੇਪੀ ਨਾਲ ਅਲਾਇੰਸ ਹੋਵੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਇਕੱਲਿਆਂ ਚੋਣਾਂ ਲੜਨ ਲਈ ਤਿਆਰ ਹੈ। ਇਹ ਜਿਹੜਾ ਕੋਈ ਸਮਝੌਤਾ ਹੋਣਾ ਨਹੀਂ ਹੋਣਾ, ਇਹਦੇ ਬਾਰੇ ਸਾਡੀ ਤਾਂ ਕਿਸੇ ਨਾਲ ਕੋਈ ਗੱਲ ਹੋਈ ਨਹੀਂ, ਇਹ ਮੀਡੀਆ ਦੀਆਂ ਗੱਲਾਂ ਨੇ, ਪਤਾ ਨਹੀਂ ਇਹਦੇ ਬਾਰੇ ਕੋਈ ਇਹ ਗੱਲਾਂ ਮੀਡੀਆ ਹਾਲੇ ਚਲਾਉਂਦਾ, ਪਰ ਸਾਡੇ ਕੋਲ ਜਿਹੜੀ ਜਾਣਕਾਰੀ ਹਾਲੇ ਤੱਕ ਕੋਈ ਇੱਦਾਂ ਦੀ ਗੱਲ ਹੈ ਨਹੀਂ।
ਧੰਨਵਾਦ। ਸੋ ਬਿਲਕੁਲ ਇਹ ਸਨ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਇੱਕ ਅਜਿਹੀ ਸ਼ਖਸੀਅਤ ਸੀਗੇ ਜੋ ਪਿੰਡ ਦੇ ਸਰਪੰਚ ਤੱਕ ਜਿਹੜਾ ਕਿ ਰਾਬਤਾ ਕਾਇਮ ਰੱਖਦੇ ਸੀਗੇ। ਉਹ ਪਹਿਲੇ ਮੁੱਖ ਮੰਤਰੀ ਸੀਗੇ ਜੋ ਸਿੱਧੇ ਤੌਰ ਤੇ ਪਿੰਡਾਂ ਦੇ ਸਰਪੰਚਾਂ ਦੇ ਨਾਲ ਵੀ ਜਿਹੜੇ ਕਿ ਜੁੜੇ ਰਹਿੰਦੇ ਸੀਗੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਪਿੰਡ ਬਾਦਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।